ਹਾਂਜੀ, ਅੰਤ ਨਹੀਂ ਕੋਈ ਜਿਹਦਾ ਸਮਝਾਂ ਤੋਂ ਪਾਰ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਆਜੋ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਦੀ ਅਗੰਮੀ ਖੇਡ ਦੇਖਦੇ ਹਾਂ। ਪਰਮਾਤਮਾ ਨੇ ਇਸ ਕਾਇਨਾਤ ਨੂੰ ਸਾਜਿਆ, ਪਰ ਜਿਵੇਂ ਜਿਵੇਂ ਇਹਦੇ ਵਿੱਚ ਇਨਸਾਨ ਖੋਜ ਕਰਦਾ ਜਾਂਦਾ, ਜਿਵੇਂ ਜਿਵੇਂ ਦੇਖਦਾ ਜਾਂਦਾ, ਉਹ ਹੈਰਾਨ ਹੁੰਦਾ ਜਾਂਦਾ ਤੇ ਫਿਰ ਉਹਨੂੰ ਕਹਿਣਾ ਪੈਂਦਾ ਕਿ ਪਰਮਾਤਮਾ ਤੇਰਾ ਕੋਈ ਅੰਤ ਨਹੀਂ। ਕਈ ਭੈਣ ਭਰਾ ਕਹਿ ਦਿੰਦੇ ਆ ਕਿ ਤੁਸੀਂ ਸਾਇੰਸ ਨੂੰ ਨਹੀਂ ਮੰਨਦੇ ਹੈਗੇ। ਸਾਇੰਸ ਨੂੰ ਮੰਨਦੇ ਆ, ਪਰ ਆਪਣਾ ਕਹਿਣ ਦਾ ਸਿਰਫ ਇੰਨਾ ਹੀ ਮਤਲਬ ਆ ਕਿ ਪਰਮਾਤਮਾ ਤੋਂ ਬਿਨਾਂ ਕੁਛ ਨਹੀਂ ਹੈਗਾ, ਉਹ ਤੋਂ ਬਿਨਾਂ ਸਾਇੰਸ ਵੀ ਕੁਛ ਨਹੀਂ ਹੈਗੀ। ਇਹ ਬਲੈਕ ਹੋਲ ਆ। ਅੱਜ ਆਪਾਂ ਤਿੰਨ ਹੋਲ ਜਿਹੜੇ ਸਾਇੰਸ ਮੰਨਦੀ ਆ ਜਾਂ ਜਿਹੜੇ ਸਾਇੰਸ ਨੇ ਡਿਟੈਕਟ ਕੀਤੇ ਨੇ, ਉਹਨਾਂ ਦੇ ਬਾਰੇ ਜਾਣਾਂਗੇ। ਇਹ ਬਲੈਕ ਹੋਲ ਆ ਜਿਹਦੇ ਵਿੱਚ ਕੋਈ ਵੀ ਚੀਜ਼ ਚਲੇ ਜਾਂਦੀ ਆ ਤਾਂ ਉਹ ਕਦੇ ਬਾਹਰ ਨਹੀਂ ਨਿਕਲਦੀ, ਤੇ ਇਹਦਾ ਸਾਈਜ਼ ਇੰਨਾ ਕੁ ਵੱਡਾ ਕਿ ਅਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ। ਸਾਇੰਸ ਇੱਕ ਬਲੈਕ ਹੋਲ ਦਾ ਅੰਦਾਜ਼ਨ ਆਪਾਂ ਨੂੰ ਸਾਈਜ਼ ਦੱਸਦੀ ਆ, ਜਦ ਨੂੰ ਉਹ ਤੋਂ ਵੱਡਾ ਇੱਕ ਹੋਰ ਲੱਭਿਆ ਹੁੰਦਾ। ਹੁਣ ਅੱਜ ਕੱਲ੍ਹ ਤਾਂ ਕਹਿੰਦੇ ਆ ਵੀ ਤੁਹਾਡੇ ਘਰਾਂ ਦੇ ਵਿੱਚ ਵੀ ਛੋਟੇ ਛੋਟੇ ਬਲੈਕ ਹੋਲ ਹੋ ਸਕਦੇ ਆ। ਖੈਰ, ਇਹ ਵਾਈਟ ਹੋਲ ਆ। ਦੇਖੋ ਤੁਸੀਂ, ਇਹ ਵੀ ਪਰਮਾਤਮਾ ਦੀ ਇੱਕ ਖੇਡ ਆ, ਇੱਕ ਬਲੈਕ ਹੋਲ, ਇੱਕ ਵਾਈਟ ਹੋਲ। ਇਹਦੇ ਵਿੱਚ ਕੋਈ ਵੀ ਚੀਜ਼ ਆ ਜਿਹੜੀ ਉਹ ਜਾ ਸਕਦੀ ਆ ਤੇ ਆ ਸਕਦੀ ਆ, ਹਨਾ। ਪਰਮਾਤਮਾ ਦੀਆਂ ਰਚਾਈਆਂ ਖੇਡਾਂ ਨੇ, ਜਿਹਦੇ ਬਾਰੇ ਸਾਇੰਸ ਜਦੋਂ ਵੀ ਗੱਲ ਕਰਦੀ ਆ ਤਾਂ ਅਕਸਰ ਹੀ ਹੈਰਾਨ ਹੋ ਜਾਂਦੀ ਆ। ਇਹਨੂੰ ਵਰਮ ਹੋਲ ਕਹਿ ਦਿੰਦੇ ਆ। ਇਹ ਇੱਕ ਇੱਦਾਂ ਦਾ ਹੋਲ ਆ, ਇਹ ਇੱਕ ਕਹਿ ਲਓ ਤੁਸੀਂ ਗੁਫਾ, ਇੱਕ ਟਨਲ ਆ, ਜਿਹਦੇ ਵਿੱਚ ਆਪਾਂ ਇੱਕ ਥਾਂ ਤੋਂ ਦੂਸਰੀ ਥਾਂ 'ਤੇ ਜਾਂ ਇੱਕ ਗਲੈਕਸੀ ਤੋਂ ਦੂਸਰੀ ਗਲੈਕਸੀ ਦੇ ਵਿੱਚ ਸਫ਼ਰ ਕਰ ਸਕਦੇ ਹਾਂ। ਇਹਦੇ ਵਿੱਚ ਆਪਾਂ ਇਹਦੀ ਵਰਤੋਂ ਦੇ ਨਾਲ ਆਪਾਂ ਛੇਤੀ ਕਿਤੇ ਪਹੁੰਚ ਸਕਦੇ ਹਾਂ। ਤੇ ਆਹ ਸਾਡੀ ਗਲੈਕਸੀ ਦੇ ਅੰਦਰ ਇੱਕ ਐਸਾ ਤਾਰਾ ਜਿਹਨੂੰ ਪਲਸਰ ਕਹਿ ਦਿੰਦੇ ਨੇ। ਇਹਦੀ ਖਾਸੀਅਤ ਆ ਵੀ ਇਹ ਦਿਲ ਵਾਂਗੂ ਧੜਕਦਾ, ਜਿਵੇਂ ਦਿਲ ਧੜਕਦਾ ਹੁੰਦਾ, ਇਹਦੀ ਧੜਕਣ ਆ। ਇਹ ਜਿਵੇਂ ਇੱਕ ਨਿਊਟਰੋਨ ਤਾਰਾ, ਇਹਦੀ ਜਿਹੜੀ ਚੁੰਬਕੀ ਖਿੱਚ ਆ ਉਹ ਬਹੁਤ ਜ਼ਿਆਦਾ ਹੁੰਦੀ ਆ। ਇਹ ਆਪਣੀਆਂ ਚੁੰਬਕੀ ਧਰੁਵਾਂ ਨੇ ਜਿਹੜੀਆਂ, ਉਹਦੇ ਨਾਲ ਇਲੈਕਟ੍ਰੋਮੈਗਨੈਟਿਕ ਰੇਡੀਏਸ਼ਨ ਆ ਜਿਹੜੀਆਂ, ਉਹਦੀਆਂ ਕਿਰਨਾਂ ਛੱਡਦਾ, ਤੇ ਇਹਨੂੰ ਉਦੋਂ ਹੀ ਦੇਖਿਆ ਜਾ ਸਕਦਾ ਜਦੋਂ ਇਹ ਕਿਰਨਾਂ ਦਾ ਜਿਹੜਾ ਮੂੰਹ ਆ ਉਹ ਧਰਤੀ ਵੱਲ ਨੂੰ ਹੋਵੇ, ਮਤਲਬ ਕਿ ਉਹਦੀ ਰੋਸ਼ਨੀ ਜਦੋਂ ਧਰਤੀ ਵੱਲ ਨੂੰ ਚਮਕਾਰਾ ਮਾਰਦੀ ਹੋਵੇ। ਜਿਵੇਂ ਆਪਾਂ ਕਿਸੇ ਦੇ ਫੇਸ ਦੇ ਉੱਤੇ ਲੇਜ਼ਰ ਲਾਈਟ ਮਾਰਦੇ ਹਾਂ ਤੇ ਉਹ ਲੇਜ਼ਰ ਲਾਈਟ ਜਿਹਦੇ ਵੱਲ ਨੂੰ ਪੁਆਇੰਟ ਕੀਤੀ ਹੁੰਦੀ ਆ ਉਹਨੂੰ ਦਿਸਦੀ ਹੁੰਦੀ ਆ ਵੀ ਕਿੱਥੋਂ ਆ ਰਹੀ ਆ, ਦੂਜੇ ਬੰਦੇ ਨੂੰ ਨਹੀਂ ਪਤਾ ਲੱਗਦਾ, ਕਿਉਂਕਿ ਬਾਕੀ ਜਗ੍ਹਾ ਉਹ ਜਿੱਥੋਂ ਖੜ੍ਹ ਕੇ ਆਪਾਂ ਮਾਰਦੇ ਹਾਂ ਉਹ ਬਲੈਕ ਹੁੰਦਾ, ਹਨੇਰਾ ਹੁੰਦਾ। ਸੋ ਇਸੇ ਤਰ੍ਹਾਂ ਇਹਦੀ ਜਿਹੜੀ ਰੋਸ਼ਨੀ ਆ ਉਹ ਜਦੋਂ ਧਰਤੀ ਵੱਲ ਨੂੰ ਪੁਆਇੰਟ ਕਰਦੀ ਹੈ, ਤਾਰਾ ਉਦੋਂ ਹੀ ਦਿਸਦਾ। ਇਹੋ ਜਿਹੀਆਂ ਰੌਚਕ ਵਿਸਮਾਦਮਈ ਖੇਡਾਂ ਹਰ ਸਮੇਂ ਸਾਡੇ ਆਲੇ ਦੁਆਲੇ ਜਾਂ ਇਸ ਪੂਰੇ ਬ੍ਰਹਿਮੰਡ ਦੇ ਵਿੱਚ ਘਟਿਤ ਹੁੰਦੀਆਂ ਰਹਿੰਦੀਆਂ ਨੇ। ਪਰਮਾਤਮਾ ਕੁਛ ਵੀ ਕਰ ਸਕਦਾ। ਇਸੇ ਕਰਕੇ ਤੁਹਾਨੂੰ ਕਹੀਦਾ ਕਿ ਉਹ ਬਹੁਤ ਵੱਡਾ, ਉਹਦੇ 'ਤੇ ਭਰੋਸਾ ਕਰੋ, ਕਿਉਂਕਿ ਭਰੋਸਾ ਸਭ ਤੋਂ ਵੱਡਾ ਰਾਸਤਾ ਸਾਡਾ ਉਸ ਪਰਮਾਤਮਾ ਤੱਕ ਪਹੁੰਚਣ ਦਾ। ਸੋ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।